ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੜ੍ਹ ਵਰਗੇ ਹਾਲਾਤ ਇਸ ਵੇਲੇ ਬਣੇ ਹੋਏ ਨੇ। ਕੱਲ ਤੋਂ ਹੀ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ, ਮਾਧੋਪੁਰ ਦੇ ਜਿਹੜੇ ਗੇਟ ਆ ਵੀ ਖੋਲ੍ਹ ਦਿੱਤੇ ਗਏ ਨੇ। ਉਸ ਤੋਂ ਬਾਅਦ ਪਾਣੀ ਜਿਹੜਾ ਹੈ ਉਹ ਲਗਾਤਾਰ ਜ਼ਿਲ੍ਹੇ ਦੇ ਵਿੱਚ ਫੈਲ ਰਿਹਾ। ਹਾਲਾਂਕਿ ਪਹਿਲੀ ਵਾਰ ਜਿਹੜਾ ਕਿ ਇੱਥੇ ਪਾਣੀ ਪਠਾਨਕੋਟ ਜ਼ਿਲ੍ਹੇ ਦੇ ਅਸੀਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਨਾਲ ਹੀ ਇੱਥੇ ਐਸਐਸਪੀ ਦਫ਼ਤਰ ਹੈ ਤੇ ਨਾਲ ਹੀ ਇੱਥੇ ਤਹਿਸੀਲ ਵੀ ਹੈ। ਇਸ ਵਕਤ ਤਿੰਨਾਂ ਦਫ਼ਤਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਭਰ ਚੁੱਕਿਆ ਹੈ। ਫਿਲਹਾਲ ਜਿਹੜਾ ਹੈ ਬਹੁਤ ਸਾਰਾ ਕੰਮਕਾਜ ਜਿਹੜਾ ਇੱਥੇ ਠੱਪ ਹੋ ਚੁੱਕਿਆ। ਬਹੁਤ ਸਾਰੇ ਲੋਕ ਜਿਹੜੇ ਇੱਥੇ ਇਹਨਾਂ ਦਫ਼ਤਰਾਂ ਦੇ ਵਿੱਚ ਕੰਮ ਕਰਨ ਲਈ ਪਹੁੰਚੇ ਹੋਏ ਹਨ, ਉਹ ਖੜੇ ਨੇ, ਸਵੇਰ ਤੋਂ ਖੜੇ। ਹਾਲਾਂਕਿ ਜਿਹੜਾ ਪਾਣੀ ਹੈ ਹੁਣ ਬਹੁਤ ਹੱਦ ਤੱਕ ਜਿਹੜਾ ਘਟ ਚੁੱਕਿਆ ਹੈ। ਇੱਥੇ ਪਾਣੀ ਸਵੇਰੇ 4 ਤੋਂ 5 ਫੁੱਟ ਤੱਕ ਦਾ ਪਾਣੀ ਸੀਗਾ। ਸਾਰੇ ਦਫ਼ਤਰਾਂ ਦੇ ਜਿਹੜੇ ਆਸ-ਪਾਸ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਈਆਂ ਨੇ। ਹੁਣ ਵੀ ਪਾਣੀ ਹੌਲੀ-ਹੌਲੀ ਘਟ ਰਿਹਾ। ਪਿੱਛੇ ਸੁਜਾਨਪੁਰ ਦੇ ਜਿਹੜੇ ਕਈ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਪਾਣੀ ਜਿਹੜਾ ਆ ਉਹ ਗਿਆ ਆ। ਫਿਲਹਾਲ ਪ੍ਰਸ਼ਾਸਨ ਵੱਲੋਂ ਕੜੇ ਪ੍ਰਬੰਧ ਕਰ ਦਿੱਤੇ ਗਏ ਨੇ। ਪਿਛਲੇ ਪਾਸੇ ਜਿਹੜੇ ਗੁੱਜਰ ਭਾਈਚਾਰੇ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਲਗਾਤਾਰ ਉੱਥੋਂ ਜਿਹੜੇ ਕਿਸ਼ਤੀ ਦੇ ਜ਼ਰੀਏ ਇੱਥੇ ਲਿਆਂਦਾ ਜਾ ਰਿਹਾ ਹੈ ਤੇ ਇੱਥੇ ਵੀ ਜਿਹੜੇ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਖਾਸ ਤੌਰ ਤੇ ਕੀਤੇ ਗਏ ਨੇ। ਕਿਸੇ ਨੂੰ ਵੀ ਜਿਹੜਾ ਕਿ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਦਫ਼ਤਰ ਸਾਰੇ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਪਾਣੀ ਦੀ ਵਜ੍ਹਾ ਨਾਲ ਤੇ ਪ੍ਰਸ਼ਾਸਨ ਵੱਲੋਂ ਹਰ ਥਾਂ ਤੇ ਜਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਇਹ ਜਿਹੜੀ ਪਾਣੀ ਹੈ ਇਹ ਘਟਦਾ ਤੇ ਲੋਕਾਂ ਦੇ ਕੰਮ ਹੈ ਕਦੋਂ ਤੱਕ ਚੱਲਦੇ ਨੇ। ਹਾਂਜੀ ਸਰ, ਕੀ ਨਾਮ ਹੈ ਆਪਣਾ ਤੇ ਕੀ ਹਾਲਾਤ?
मेरा नाम बलदेव राज एडवोकेट और यहाँ पे आप देख रहे हैं कि कैसे पानी का कहर यहाँ पे पठानकोट पे आ गया है। ऑफिस के सामने हम खड़े हैं और लोगों को भारी दिक्कत का सामना करना पड़ा है, क्योंकि बाढ़ का पानी इतना आ गया है कि ह्यूमन रिसोर्सेज भी कम यहाँ पे दिखाई देती हैं। लेकिन administration is doing its best for the prevention of जो लॉस है, उसको कम करने की कोशिश हर की जा रही है और उम्मीद करते हैं कि ये पानी जल्दी से जल्दी डाउन होगा और लोगों का नॉर्मल लाइफ उसी तरह रेस्टोरेशन हो जाएगा।
ਜੀ ਸਰ, ਕੀ ਨਾਮ ਤੁਹਾਡਾ ਤੇ ਕੀ ਹਾਲਾਤ?
JP Dogra, advocate, district court Pathankot ਚ। ਜਿਸ ਤਰ੍ਹਾਂ ਕਿ ਅਸੀਂ ਇਸ ਚੈਨਲ ਥਰੂ, ਬੜਾ ਅੱਛਾ ਚੈਨਲ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ, ਅੱਜ ਹੀ ਨਹੀਂ, ਪਿਛਲੇ 2 ਦਿਨ ਭਾਰੀ ਮੀਂਹ ਪੈ ਰਿਹਾ। ਇਸ ਮੀਂਹ ਪੈਣ ਦੇ ਕਾਰਨ ਪੂਰੇ ਪਠਾਨਕੋਟ ਦੇ ਵਿੱਚ ਬਹੁਤ ਹੀ ਹਰ ਜਗ੍ਹਾ ਪਾਣੀ ਪਾਣੀ, ਜਿਹਦੇ ਵਿੱਚ ਜਾਨ ਮਾਲ ਦੀ ਬਹੁਤ ਨੁਕਸਾਨ ਹੋ ਰਿਹਾ। ਲੇਕਿਨ ਜਿੱਥੇ ਅਸੀਂ ਮੌਕੇ ਤੇ ਖੜੇ ਹਾਂ, ਇਸ ਦਾ ਜਿੱਥੇ ਕੋਰਟ ਹੈਗੀ ਸਾਡੀ, ਕੋਰਟ ਦੇ ਪਿੱਛੇ ਇੱਕ ਜਿਹੜਾ ਨਿੱਕੀ ਨਹਿਰ ਅੱਪਰ ਕਰਕੇ ਉੱਥੋਂ ਪਾੜ ਪੈ ਗਿਆ। ਉਹ ਪਾੜ ਦਾ ਪਾਣੀ ਸਿੱਧਾ ਹੀ ਪੁੱਡਾ ਦੀ ਜ਼ਮੀਨ 'ਚ, ਐਸਪੀ ਸਾਹਿਬ ਦਫ਼ਤਰ, ਡੀਸੀ ਸਾਹਿਬ, ਤਹਿਸੀਲ ਦਫ਼ਤਰ ਵਿੱਚ ਬਹੁਤ ਨੁਕਸਾਨ ਹੋ ਰਿਹਾ। ਲੇਕਿਨ ਸਾਡੀ ਗਵਰਨਮੈਂਟ ਜਿਹੜੀ ਹੈ, ਸਟੇਟ ਹੈ, ਬਹੁਤ ਹੈਲਪ ਕਰ ਰਹੀ ਹੈ, ਲੇਕਿਨ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। Anyhow, they are doing best. ਕਿਸ਼ਤੀ ਆ ਗਈ ਹੈ, ਲੋਕਾਂ ਨੂੰ ਬਹੁਤ ਹੈਲਪ ਮਿਲ ਰਹੀ ਹੈ।
ਕੀ ਹਾਲਾਤ ਨੇ ਤੁਹਾਡੇ ਡੀਸੀ ਆਫਿਸ ਤੇ ਐਸਐਸਪੀ ਆਫਿਸ ਦੇ?
ਹਾਲਾਤ ਇਹ ਹੈ ਜੀ ਕਿ ਕੁਦਰਤ ਦੀ ਮਾਰ ਜਿੱਦਾਂ ਸਾਰੇ ਸਮੁੱਚੇ ਪੰਜਾਬ 'ਚ ਪਈ ਹੈ, ਉੱਦਾਂ ਹੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਸਮੁੱਚੇ ਪੰਜਾਬ ਦੇ ਨਾਲ ਨਾਲ ਪਾਣੀ ਦੀ ਮਾਰ ਜਿਹੜੀ ਪਈ ਹੈ। ਔਰ ਜਿਹੜਾ ਡੀਸੀ ਦਫ਼ਤਰ ਜਾਂ ਪ੍ਰਸ਼ਾਸਨ ਲੋਕਾਂ ਨੂੰ ਰੈਸਕਿਊ ਕਰ ਰਿਹਾ ਸੀ, ਅੱਜ ਆਪ ਰੈਸਕਿਊ ਹੋ ਰਹੇ ਹੈ। ਹੁਣੇ ਹੁਣੇ ਸੁਪਰਡੈਂਟ ਸਾਡੇ ਗ੍ਰੇਡ 1 ਜਿਹੜੇ 2 ਦਿਨ ਤੋਂ ਅੰਦਰ ਫਸੇ ਹੋਏ ਸੀ, ਨਾਲ ਉਹਨਾਂ ਦੇ ਸਾਡੇ ਅਮਰਜੀਤ ਸਿੰਘ ਜੀ, ਉਹਨਾਂ ਨੂੰ ਮੈਂ ਨਾਲ ਜਾ ਕੇ ਲੈ ਕੇ ਆਇਆ। ਬੱਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬੱਸ ਦੇ ਵਿੱਚ ਨਾਲ ਹੀ ਜ਼ਰੂਰੀ ਸਮਾਨ ਕੰਟਰੋਲ ਰੂਮ ਦਾ ਲੈ ਕੇ ਆਇਆ ਤਾਂ ਕਿ ਕੰਟਰੋਲ ਰੂਮ ਕਿਸੇ ਸੇਫ ਜਗ੍ਹਾ ਤੇ ਬਣਾਇਆ ਜਾ ਸਕੇ ਲੋਕਾਂ ਦੀ ਸੁਵਿਧਾ ਲਈ। ਔਰ ਜ਼ਿਲ੍ਹਾ ਪ੍ਰਸ਼ਾਸਨ ਹਰ ਵੇਲੇ ਜਨਤਾ ਦੀ ਸੇਵਾ 'ਚ ਅਗਰਸਰ ਹੈ। ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਅਦਿੱਤਿਆ ਉੱਪਲ ਜੀ ਦੀਆਂ ਡਾਇਰੈਕਸ਼ਨਾਂ ਮੁਤਾਬਕ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਪ੍ਰਸ਼ਾਸਨ ਹਰ ਵੇਲੇ ਪੱਬਾਂ ਭਾਰ ਹੈ। ਔਰ ਮੈਂ ਸਾਰੀ ਜਨਤਾ ਨੂੰ ਅਪੀਲ ਕਰਾਂਗਾ ਕਿ ਹੌਸਲਾ ਬਣਾਈ ਰੱਖਣ, ਪ੍ਰਸ਼ਾਸਨ ਉਹਨਾਂ ਦੇ ਨਾਲ ਹੈ, ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਦੇ ਨਾਲ ਹੈ ਔਰ ਸਾਰਾ ਪ੍ਰਸ਼ਾਸਨ ਉਹਨਾਂ ਦੀ ਸੇਵਾ 'ਚ ਹਰ ਵੇਲੇ ਅਗਰਸਰ ਹੈ। ਜਿੱਥੋਂ ਤੱਕ ਅੰਦਰ ਭਾਜੀ ਘੱਟੋ ਘੱਟ 5-5 ਫੁੱਟ ਪਾਣੀ ਹੈਗਾ ਇਸ ਵੇਲੇ।
ਅੰਦਰ ਕਿੰਨੇ ਕਿੰਨੇ ਫੁੱਟ ਪਾਣੀ ਹੈਗਾ ਆਫਿਸ ਦੇ ਅੰਦਰ?
ਸਵੇਰੇ 6 ਫੁੱਟ ਦੇ ਕਰੀਬ ਸੀ ਪਾਣੀ। ਔਰ ਹਾਲਾਤ ਇਹ ਹੈ ਕਿ ਦਰਿਆ ਨਾਲੋਂ ਜ਼ਿਆਦਾ ਸਪੀਡ ਤੇ ਅੰਦਰ ਪਾਣੀ ਹੈ। ਸਾਈਡ ਵਾਲੀਆਂ ਕੰਧਾਂ ਬਹਿ ਗਈਆਂ, ਉਹ ਥੋੜੀ ਦੇਰ ਚ ਟੁੱਟ ਜਾਣੀਆਂ।
ਤੇ ਕਿਸ ਤਰੀਕੇ ਦਾ ਕਿੰਨਾ ਕੁ ਡਾਟਾ ਜਿਹੜਾ ਅੰਦਰ ਪਿਆ ਹੋਇਆ ਇਸ ਡਿਪਾਰਟਮੈਂਟ ਦਾ?
ਡਾਟਾ ਭਾਜੀ ਕਾਫੀ ਹੈ, ਪਰ ਉਹ ਕੱਲ੍ਹ ਹੀ ਲਾਈਟਾਂ ਮੌਕੇ ਤੇ ਡੀਸੀ ਸਾਹਿਬ ਜੀ ਦੂਰ ਅੰਦੇਸ਼ੀ ਕਾਰਨ ਲਾਈਟਾਂ ਬੰਦ ਕਰਾ ਦਿੱਤੀਆਂ ਗਈਆਂ ਸੀ, ਜਿਹਦੇ ਕਾਰਨ ਸਮਾਨ ਸੇਫ ਹੈ। ਪਾਣੀ ਥੱਲੇ ਥੱਲੇ ਘੁੰਮਿਆ, ਪਰ ਜਿਹੜਾ ਅਫੀਸ਼ੀਅਲ ਡਾਟਾ ਉਹ ਸੇਫ ਹੈ।
ਜੀ ਸਰ, ਕੀ ਹਾਲਾਤ ਨੇ ਹੁਣ ਇੱਥੇ ਹੜ੍ਹਾਂ ਦੀ ਸਥਿਤੀ ਬਣ ਚੁੱਕੀ ਹੈ, ਕੀ ਹਾਲਾਤ ਨੇ ਤੇ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਮੈਂ ਠੇਕੇਦਾਰ ਅਮਰਜੀਤ ਸਿੰਘ, ਸਟੇਟ ਸੈਕਟਰੀ, ਮਾਝਾ ਜ਼ੋਨ ਇੰਚਾਰਜ, SC wing. ਇਹ ਜੋ ਅਸੀਂ ਹੁਣ ਇਸ ਵਕਤ ਬੁੱਢਾ ਨਗਰ 'ਚ ਖੜੇ ਆ। ਬੁੱਢਾ ਨਗਰ ਜੋ ਭੋਆ ਹਲਕੇ ਦਾ ਇੱਕ ਸ਼ੁਰੂਆਤ ਤੋਂ ਕਸਬਾ ਪੈਂਦਾ, ਔਰ ਸਾਹਮਣੇ ਡੀਸੀ ਦਫ਼ਤਰ ਹੈ, ਐਸਐਸਪੀ ਸਾਹਿਬ ਦਾ ਦਫ਼ਤਰ ਹੈ, ਮਿਨੀ ਸੈਕਟਰੀਏਟ ਹੈ ਪੂਰਾ ਬਿਲਕੁਲ। ਇੱਥੇ ਅਸੀਂ ਰਾਤ ਪੂਰੀ ਇੱਥੇ ਹੀ, ਲਗਭਗ 12 ਵਜੇ ਦੇ ਟਾਈਮ ਇੱਥੇ ਪੂਰਾ ਪਾਣੀ ਘਰਾਂ ਦੇ ਵਿੱਚ ਅੰਦਰ ਵੜ ਗਿਆ। ਔਰ ਆਮ ਆਦਮੀ ਪਾਰਟੀ ਵੱਲੋਂ ਪੂਰਾ ਹਾਈ ਕਮਾਂਡ ਵੱਲੋਂ ਸਾਨੂੰ ਹਦਾਇਤਾਂ ਮਿਲੀਆਂ ਕਿ ਜਿੱਥੇ ਵੀ ਕੋਈ ਇਹੋ ਜਿਹਾ ਕੰਮ ਹੁੰਦਾ, ਰੱਬ ਨਾ ਕਰਾਏ, ਇਹ ਜਿਹੜਾ ਕੰਮ ਹੋਇਆ ਪਾਣੀ ਜ਼ਿਆਦਾ ਆਇਆ, ਇਹ ਸਭ ਕੁਦਰਤ ਦੀ ਆਫਤ ਹੈ। ਕੁਦਰਤ ਦੀ ਆਫਤ ਦੇ ਅੱਗੇ ਕੋਈ ਵੀ ਨਹੀਂ ਰੋਕ ਸਕਦਾ। ਪਾਰਟੀ ਜਿਹੜੀ ਆਮ ਆਦਮੀ ਪਾਰਟੀ, ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਆ, ਪੂਰੀ ਤਨਦੇਹੀ ਦੇ ਨਾਲ ਆਪਣੇ ਵਰਕਰਾਂ ਨੂੰ ਪਿੰਡਾਂ ਦੇ ਵਿੱਚ ਭੇਜਿਆ ਹੋਇਆ। ਮੰਤਰੀ ਸਾਡੇ ਸਾਹਿਬਾਨ ਲੱਗੇ ਪਏ ਆ, ਐਮਐਲਏ ਸਾਹਿਬਾਨ ਲੱਗੇ ਪਏ ਆ, ਤੇ ਪੂਰੀ ਜਿੱਥੇ ਵੀ ਕਿਸੇ, ਮੈਂ ਤੇ ਹਰ ਬੰਦੇ ਨੂੰ ਇਹ ਕਹਿਣਾ ਕਿ ਜਿਹੜਾ ਦਰਿਆਵਾਂ ਦੇ ਕੰਢੇ ਦੇ ਬੱਚੇ ਲੈ ਕੇ ਜਾਂਦੇ ਆ ਜਾਂ ਕੋਈ ਨਦੀਆਂ ਕਿਨਾਰੇ ਜਾਂਦੇ ਆ, ਉੱਥੇ ਅਜੇ ਪਰਹੇਜ਼ ਕੀਤਾ ਜਾਏ, ਕਿਉਂਕਿ ਇਹ ਜਿਹੜਾ ਪਾਣੀ ਆ ਰਿਹਾ ਸਾਰਾ ਉੱਪਰੋਂ ਪਹਾੜਾਂ 'ਚੋਂ ਪਾਣੀ ਆ ਰਿਹਾ, ਇਹ ਹਿਮਾਚਲ 'ਚੋਂ ਪਾਣੀ ਆ ਰਿਹਾ, ਤੇ ਇਹਦਾ ਜਿਹੜਾ ਐਡਮਿਨਿਸਟ੍ਰੇਸ਼ਨ ਪੂਰਾ ਪ੍ਰਬੰਧ ਕਰ ਰਹੀ ਹੈ। ਹਮ ਹੀ ਸਾਰੇ ਲੱਗੇ ਪਏ ਆ ਸਾਥੀ ਰਲ ਮਿਲ ਕੇ, ਉਹ ਜਲਦੀ ਇਹਦੇ ਤੇ ਹੱਲ ਕਰ ਲਿਆ ਜਾਏਗਾ।
ਸਾਡਾ ਨਾਂ ਸ਼ੀਮਾ।
ਕੀ ਹਾਲਾਤ ਨੇ ਇੱਥੋਂ ਦੇ ਤੁਹਾਡੇ ਘਰ ਜਿੱਥੇ ਨੇ?
ਸਾਡੇ ਜੋ ਹਾਲਾਤ ਬਹੁਤ ਹੈ, ਸਾਰਾ ਸਮਾਨ ਰੁੜ ਗਿਆ, ਸਾਰੇ ਬੱਚੇ ਬੁੱਚੇ, ਮਈਆਂ ਮੁਈਆਂ ਅੱਧੀਆਂ ਰੁੜ ਗਈਆਂ, ਬੜੀ ਮੁਸ਼ਕਲ ਨਾਲ ਫੜੀਆਂ ਜੀ।
ਕਿੰਨੇ ਵਜੇ ਪਾਣੀ ਆਇਆ ਸੀ ਇਹ? ਤੁਸੀਂ ਕੀ ਕਰਨ ਦੇ ਸੀ ਉਦੋਂ?
ਅਸੀਂ ਉਸ ਵੇਲੇ ਡੰਗਰਾਂ ਦੀਆਂ ਧਾਰਾਂ ਕੱਢਣੇ ਸੀ, 3 ਵਜੇ ਦਾ ਕੱਲ ਦਾ ਪਾਣੀ ਆਇਆ ਦਾ। ਹਾਂਜੀ।
ਤੇ ਉੱਥੇ ਫਿਰ ਤੁਸੀਂ ਹੁਣ ਤੁਹਾਨੂੰ ਲੈ ਕੇ ਆਏ ਨੇ ਪ੍ਰਸ਼ਾਸਨ?
ਨਹੀਂ, ਹੁਣ ਨਹੀਂ, ਅਸੀਂ ਕੱਲ ਦਾ ਕੋਈ ਰੋੜੇ ਕਰਦੇ, ਕੋਈ ਬਚ ਗਏ, ਕੋਈ ਅੱਧੇ ਡੰਗਰ ਸਾਡੇ ਰੁੜ ਗਏ, ਕੋਈ ਪਰਿਵਾਰ ਥੋੜਾ ਥੋੜਾ ਸਾਡਾ ਅਜੇ ਬੜੀ ਮੁਸ਼ਕਲ ਨਾਲ ਬਚਿਆ ਹੈਗਾ।
ਤੇ ਕਿੰਨਾ ਕੁ ਹੋਰ ਨੁਕਸਾਨ ਕੋਈ ਜਾਨ ਮਾਲ ਦਾ ਕਿਸੇ ਦਾ, ਕਿਸੇ ਨੂੰ ਸੱਟ ਪੇਟ ਲੱਗੀ ਹੋਏ?
ਅੱਜ ਅੱਧਾ ਆਇਆ ਹੈਗਾ, ਪੂਰਾ ਨਹੀਂ ਆਇਆ ਸਾਡੇ ਜਾਨਵਰ।
ਪੂਰਾ ਨਹੀਂ ਆਇਆ?
ਨਹੀਂ।
ਬਾਕੀ ਤੁਹਾਡੇ ਬਾਲ ਬੱਚੇ, ਤੁਹਾਡਾ ਟੱਬਰ ਠੀਕ ਨੇ ਸਾਰੇ?
ਟੱਬਰ ਠੀਕ ਹੈ, ਫਿਰ ਡੰਗਰ ਅੱਗੇ ਅੱਧੇ ਅੱਧੇ ਪਸ਼ੂ ਉਧਰ ਰੁਕ ਗਏ ਸੀ।
ਰੁੜ ਗਏ ਸਾਰੇ?
ਹਾਂਜੀ।
ਪਾਣੀ ਕਿੰਨਾ ਕੁ ਆਇਆ ਹੈ?
ਪਾਣੀ ਤੇ ਕਾਫੀ ਆਇਆ, ਘਰ ਸਾਡੇ ਡੁੱਬ ਗਏ ਹੈਗੇ, ਅੱਧੇ ਅੱਧੇ ਘਰ ਡੁੱਬ ਗਏ ਹੈਗੇ ਆ। ਹਾਂਜੀ।
ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਰਹੀ ਪੂਰੀ?
ਕੀ ਪਤਾ ਭਰਾ, ਹੁਣ ਕੀ ਪਤਾ ਹੁਣ ਕਰੇਗਾ ਜਾਂ ਨਹੀਂ ਕਰੇਗਾ, ਉਹ ਉਹਨਾਂ ਦੇ ਹੱਥ ਗੱਲ ਹੈ। ਅਸੀਂ ਕੀ ਕਰ ਸਕੇ, ਗਰੀਬ ਬੰਦੇ ਅਸੀਂ। ਅੱਗੇ ਲੋਕਾਂ ਅੱਗੇ ਕਰ ਕਰ ਕੇ, ਉਹ ਦਿਹਾੜੀਆਂ ਲਾ ਲਾ ਕੇ ਬਣਾਏ ਘਰ ਮਕਾਨ, ਤੇ ਉਹ ਮੁੜ ਕੇ ਹੁਣ ਏਦਾਂ ਦਾ ਕੰਮ ਚੱਲ ਗਿਆ। ਅਜੇ ਦਿਹਾੜੀਆਂ ਲਾ ਲਾ ਕੇ ਕਰਜ਼ਾ ਮੁਕਾਈ ਕਰਦੇ ਗਰੀਬ ਬੰਦੇ, ਕੀ ਕਰਨਾ ਹੁਣ?